ਹਲੋਦੀਨ ਮਸਤੇ ਮੈਂ ਖਲੂ ਜਾ ਰਿਹਾ ਹਾਂ ਤੇ ਮੇਰੇ ਜਾਣ ਤੋਂ ਬਾਅਦ ਦੁਖੀ ਨਾ ਹੋਇਓ ਤੇ ਕੋਈ ਵੀ ਤੇ ਪਾਇ ਹੈ ਸਾਰੇ ਹਨ ਬਾਏ ਸਾਰੇ ਮੰਮੀ ਨੂੰ ਵੀ ਖਾਦੀ ਬਾਏ ਠੀਕ ਹੈ ਬਾਏ ਮੇਰਾ ਗਨਾਨ ਸਿੰਘ ਸਿਰਿਆ ਰੰਪੂ ਜੀ ਇਹ ਤਾਂ ਮੇਰਾ ਕੀ ਨਾਲੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ 12 ਕਿਵੇਂ ਨਾ ਕਰੂੰ ਚਲ ਗਿਆ ਜੀ ਬੇਟੇ ਦਾ ਨਾਮ ਅਕਸ਼ੇ ਕੁਮਾਰ ਸੀ ਜੀ ਕਰੋਂ ਕਹਿ ਕੇ ਤੇ ਗਿਆ ਮੈਂ ਕੀਨ ਵਾਲੇ ਨੇ ਮੈਂ ਤੇ ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦੇ ਪਪਾ ਮੈਂ 12 ਵੇ ਤੇਰੇ ਕੋਲ ਮੈਂ ਪਹੁੰਚ ਜਾਊਂਗਾ ਕੰਮ ਤੋਂ ਜੀ ਤੂੰ ਉੱਥੇ ਕੰਮ ਤੇ ਜਾ ਮੈਂ ਤੇਰੇ ਕੋਲ 12 ਵੇ ਆਉਣਾ ਜੀ ਮੈਂ 12 ਵੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵਜਾ ਹੂੰ ਫਿਰ ਮੈਂ ਬਸ ਕੀਨ ਵਾਲੀ ਮੈਂ ਫੜੀ ਮੈਨੂੰ ਪਤਾ ਲੱਗਾ ਵੀ ਕੀਨ ਵਾਲੀ ਨੂੰ ਟਾਂਡੇ ਵਾਲੀ ਬਸ ਤੇ ਕੀਨ ਵਾਲੇ ਨੇ ਚਲ ਗਿਆ ਪੁਲ ਦੇ ਉੱਤੇ ਅੱਛਾ ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਹੂੰ ਭੈਣ ਕੀਨ ਵਾਲੇ ਨੂੰ ਮੈਂ ਇੱਥੇ ਪਹੁੰਚ ਗਿਆ ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ ਮੈਨੂੰ ਨੇ ਕੋਈ ਵੀ ਫੋਨ ਕੀਤਾ ਆਪਣੀ ਭੈਣ ਨਾਲ ਕੀ ਨਾਲੀ ਨੀ ਗੱਲਾਂ ਕਰਦਾ ਰਿਹਾ ਭੈਣ ਦੇ ਨਾਲ ਕੀ ਨਾਲੀ ਨੀ ਮੈਸੇਜ ਮੂਸੇ ਉਧਰ ਉਧਰ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ ਦਿਖਾ ਦਿੱਤੀ ਜੀ ਇੱਥੇ ਆਪਣੇ ਸ਼ਹਿਰ ਆਪਣੇ ਦੇ ਕੇ ਆਏ ਆ ਛਤੂ ਸਾਹਿਬ ਅੱਛਾ ਜੀ ਉਹਨਾਂ ਨੇ ਲਿਖ ਕੇ ਆਪਣਾ ਰੱਖ ਲਿਆ ਸਾਨੂੰ ਇਹ ਨਹੀਂ ਅਜੇ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਜੀ ਤੇ ਵੀ ਪਤਾ ਨਹੀਂ ਹੁਣ ਵਿਕੀਨ ਵਾਲੇ ਨੇ ਵੀ ਬੇਟੇ ਨੇ ਸਾਲ ਜਾਂ ਮਾਰੀ ਜਾਂ ਉੱਥੇ ਕਿ ਜਾਂ ਨਹੀਂ ਮਾਰੀ ਸਾਨੂੰ ਉੱਥੇ ਚੱਪੜ ਮਿਲੀ ਪੋਲ ਦੇ ਉੱਤੇ ਆਪਣਾ ਕੀ ਜਿਹੜਾ ਕੀ ਨਾ ਦਰਿਆਦ ਬਿਆਸ ਵਾਲਾ ਦਰਿਆ ਜਿਹੜਾ ਵੀ ਮਾਨਸ ਜੀ ਇਦਾਂ ਹੀ ਥੋੜਾ ਜਿਹਾ ਆਪਣਾ ਕੀ ਨਾ ਨਹੀਂ ਦਿਮਾਗੋਂ ਥੋੜਾ ਜਿਆਦਾ ਸੋਚਦਾ ਜ਼ਿਆਦਾ ਸੀ ਜੀ ਉਹ ਉਹਦਾ ਥੋੜੀ ਦਿਮਾਗੀ ਜੀ ਹਾਲਤ ਜੀ ਕਰਦਾ ਸੀ ਜੀ ਉਹ ਥੋੜਾ ਉਹ ਥੋੜੇ ਗੇਮ ਗੇਮ ਕੋ ਖੇਡਦਾ ਰਿਹਾ ਹਾਂ ਜੀ ਕਿਹੜੀ ਗੇਮ ਮੋਬਾਈਲ ਤੇ ਪਹਿਲਾਂ ਪਹਿਲੀਆਂ ਜੀ ਖੇਡਦਾ ਰਿਹਾ ਸਾਨੂੰ ਹੁਣ ਹੋ ਕੀ ਪਤਾ ਨਹੀਂ ਪੱਬ ਜੀ ਹਾਂ ਜੀ ਪੱਬ ਜੀ ਹਾਂ ਜੀ ਪਹਿਲੀ ਇਹ ਜੋ ਖੇਡਦਾ ਰਿਹਾ ਜੀ ਤੇ ਸਾਨੂੰ ਇਸ ਇਸ ਬਾਰੇ ਪਤਾ ਨਹੀਂ ਪਤਾ ਕਿਹੜੀ ਪ੍ਰੇਸ਼ਾਨੀ ਹੋ ਉਸ ਤੋਂ ਬਾਅਦ ਪਬਜੀ ਗੇਮ ਖੇਡਦੇ ਖੇਡਦਾ ਬਾਅਦ ਚ ਆਈ ਹੈ ਹਾਂਜੀ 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 ਮੈਨੂੰ ਇਹ ਹੈ ਕਿ ਅੱਜ ਦੀ ਬਾਏ ਕਿ ਮੈਂ ਤੈਨੂੰ ਲਾਸਟ ਵਾਰ ਫੋਨ ਕਰਨਾ ਮੈਨੂੰ ਫੋਨ ਵੀਡੀਓ ਕਾਲ ਆਈ ਹੈ ਹੂੰ ਕਿ ਦੀਦੀ ਮੈਂ ਬਸ ਬੈਠਾ ਨਾ ਦਰਿਆ ਦੇ ਉੱਤੇ ਉਤਰ ਲੱਗਾ ਪੱਕੇ ਬੋਲਦੇ ਅੱਛਾ ਮੈਂ ਦਰਿਆ ਛਾਲ ਮਾਰ ਦੇਣੀ ਹੈ ਮੈਂ ਕਿ ਮੰਮੀ ਨਾਲ ਗੱਲ ਕਰ ਲੈ ਹੂੰ ਕਿ ਨਾ ਨਹੀਂ ਮੈਂ ਫਟਾਫਟ ਫੋਨ ਕੱਟ ਦਿੱਤਾ ਮੈਂ ਮੰਮੀ ਨੇ ਗੱਲ ਕਰੀ ਮੰਮੀ ਕਹਿੰਦੀ ਨਾ ਕਰ ਇਹਦਾ ਮੈਂ ਕਿ ਪੁੱਤ ਮੈਂ ਆ ਗਈ ਤੂੰ ਇੱਥੇ ਰੁਕ ਉੱਤਰ ਜਾ ਪਰ ਉਹ ਗੱਲ ਨਹੀਂ ਸੁਣੀ ਉਹਨੇ ਫੋਨ ਕੱਟਤਾ ਫੋਨ ਬੰਦ ਕਰਤਾ ਉਸ ਤੋਂ ਬਾਅਦ ਨਹੀਂ ਉਹਦਾ ਫੋਨ ਲੱਗਾ 7 ਵਜੇ ਖੇਡਦਾ ਸੀਗਾ ਕਾਫੀ ਟਾਈਮ ਹੋ ਗਿਆ ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇਦਾਂ ਹੀ ਫਿਰ ਹੁਣ ਫੇਰ ਨਵਾਂ ਫੋਨ ਲੈ ਕੇ ਦਿੱਤਾ ਸੀ ਸਾਲ ਹੋ ਗਿਆ ਵਾ ਖੇਡਦੇ ਨੂੰ ਵੀ ਫਿਰ ਦਵਾਈ ਚਲਾਤੀ ਤੇ ਫੋਨ ਫੇਰ ਕਾਲ ਤਾਂ ਚੱਲ ਗਿਆ ਕਰੋ ਵੀ ਕਹਿੰਨੇ ਚਲੋ ਜਿੱਥੇ ਵੀ ਹੈਗਾ ਚਲੋ ਸਾਨੂੰ ਮਿਲ ਜਵੇ ਸਾਡਾ ਭਰਾ